ਤੇ ਪਾਤਸ਼ਾਹ ਜੀ ਨੇ ਮਨ ਨੂੰ ਸੰਬੋਧਨ ਕਰਦਿਆਂ ਹੋਇਆਂ ਮਨ ਪਿਆਰਿਆ ਜੀਉ ਮਿੱਤਰਾ ਸ਼ਬਦ ਵੀ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਅੰਦਰ ਸੁਭਾਏਮਾਨ ਕੀਤੇ। ਔਰ ਏ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਮਨ ਨੂੰ ਇਹ ਵੀ ਕਿਹਾ ਕਿ ਤੇਰੀਆਂ ਚਤੁਰਾਈਆਂ ਜਿਹੜੀਆਂ ਉਹ ਕੰਮ ਨਹੀਂ ਆ ਸਕਦੀਆਂ। ਔਰ ਇੱਥੋਂ ਤੱਕ ਵੀ ਕਹਿ ਦਿੱਤਾ, ਮਨ ਖੁਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰ ਕਾ ਪੈਂਖਰ ਤਉ ਛੁਟੈ ਜੋ ਉੱਪਰ ਲਾਦਾ। ਮਹਾਰਾਜ ਜੀ ਨੇ ਮਨ ਨੂੰ ਜਿਹੜਾ ਇੱਕ ਗਧੇ ਦੇ ਨਾਲ ਵੀ ਤਖੱਲਸ ਦੇ ਕੇ ਉਸ ਨੂੰ ਜਿਹੜਾ ਸਮਾਜ ਦੇ ਅੰਦਰ ਸੋਝੀ ਕਰਵਾਉਣ ਦੇ ਵਾਸਤੇ ਜਿਹੜਾ ਉਹ ਜਾਗਰੂਕ ਕੀਤਾ ਤੇ ਮਨ ਨੂੰ ਪਿਆਰ ਦੇ ਨਾਲ ਮਿੱਤਰ ਕਹਿ ਕੇ, ਪਿਆਰਾ ਕਹਿ ਕੇ, ਪ੍ਰੀਤਮ ਕਹਿ ਕੇ ਵੀ ਮਹਾਰਾਜ ਜੀ ਨੇ ਸੰਬੋਧਨ ਕੀਤਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿੰਨਾ ਵੀ ਸਰੀਰ ਦੀਆਂ ਕਿਰਿਆਵਾਂ ਨੇ, ਜਿੰਨਾ ਵੀ ਅਸੀਂ ਆਪਣੀ ਬਾਡੀ ਦੇ ਨਾਲ ਕੰਮ ਕਰਦੇ ਹਾਂ, ਜੀਵਨ ਬਤੀਤ ਕਰਦੇ ਹਾਂ, ਉਹਦੇ ਵਿੱਚ ਬਹੁਤਾਤ ਦੇ ਅੰਦਰ ਸਾਡਾ ਸਰੀਰ ਨੂੰ ਚਲਾਉਣ ਦਾ ਯੋਗਦਾਨ ਸਾਡੇ ਮਨ ਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਗੁਰਮੁਖਾ, ਜੇਕਰ ਤੂੰ ਇਸ ਮਨ ਦੇ ਉੱਪਰ ਆਪਣਾ ਥੋੜ੍ਹਾ ਜਿਹਾ ਕੰਟਰੋਲ ਕਰ ਲਵੇਂ, ਕਿਉਂਕਿ ਮਨ ਨੂੰ ਕੰਟਰੋਲ ਕਰਨਾ ਵੀ ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਕਾਰਜ ਹੈ।